ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਵਧੀਆ ਕੰਮ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਜੋ ਵੀ ਆਪਣੇ ਬੇਰੁਜ਼ਗਾਰ ਮੁੰਡੇ ਜਾਂ ਕੁੜੀਆਂ ਕੋਈ ਵੀ ਘਰੇ ਬੈਠੇ ਨੇ, ਉਹਨਾਂ ਲਈ ਸੁਨਹਿਰੀ ਮੌਕਾ ਜੀ। 30 ਤੋਂ 32 ਹਜ਼ਾਰ ਰੁਪਏ ਤੁਸੀਂ ਮੰਥਲੀ ਕਮਾ ਸਕਦੇ ਹੋ। ਦਿਹਾੜੀ ਦਾ 1000 ਰੁਪਏ ਹੀ ਮੰਨ ਕੇ ਚੱਲੋ, ਤੁਸੀਂ ਆਰਾਮ ਨਾਲ ਕਮਾ ਸਕਦੇ ਹੋ। ਨਵੇਂ ਬੰਦਿਆਂ ਲਈ, ਜੋ ਇਸ ਕੰਮ ਦੇ ਵਿੱਚ ਪ੍ਰੋਫੈਸ਼ਨਲ ਹੋ ਜਾਣਗੇ, ਥੋੜ੍ਹੇ ਸਮੇਂ ਬਾਅਦ ਉਹ ਇਹ ਤੋਂ ਵੱਧ ਵੀ ਕਮਾ ਸਕਦੇ ਆ। ਆਪਣੇ ਹੱਥ ਮਿਹਨਤ ਕਰਕੇ ਵੱਧ ਤੋਂ ਵੱਧ ਪੈਸਾ ਕਮਾ ਸਕਦੇ ਆ ਬੈਠੇ ਬੈਠੇ। ਨਾਲ ਤੁਸੀਂ ਪੁੱਛੋਗੇ ਵੀ ਇਹਦੇ ਲਈ ਕੋਈ ਡਿਗਰੀ ਦੀ ਲੋੜ ਹੋਊਗੀ ਜਾਂ ਕੋਈ ਪੜ੍ਹਾਈ ਦੀ? ਕੋਈ ਪੜ੍ਹਾਈ ਦੀ ਲੋੜ ਨਹੀਂ, ਅਨਪੜ੍ਹ ਬੰਦਾ ਵੀ ਇਹ ਕੰਮ ਨੂੰ ਕਰਕੇ ਹਜ਼ਾਰਾਂ ਰੁਪਏ ਮੰਥਲੀ ਕਮਾ ਸਕਦਾ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ, ਤਾਂ ਕਿ ਹੋਰ ਵੀ ਲੋਕਾਂ ਦਾ ਭਲਾ ਹੋ ਸਕੇ। ਸੋ ਆਓ ਜੀ, ਤੁਹਾਨੂੰ ਦੱਸਦੇ ਹਾਂ ਕੰਮ ਬਾਰੇ। ਕੰਮ ਹੈ ਜੀ ਕੁਛ ਵੀ ਨਹੀਂ, ਸੁਬਾਹ ਆ ਕੇ ਘਾਣੀ ਬਣਾ ਦੇਣੀ ਆ, ਬਾਅਦ ਦੇ ਵਿੱਚ ਇਹਨਾਂ ਨੂੰ ਇੱਟਾਂ ਨੂੰ ਪੱਥ ਦੇਣਾ ਤੇ ਜੋ ਸੁੱਕ ਜਾਣ ਇੱਥੇ ਲਾ ਦੇਣੀ ਆ। ਰਹਿਣ ਲਈ ਸਾਨੂੰ ਫ੍ਰੀ ਕੁਆਟਰ ਦਿੱਤੇ ਜਾਣਗੇ। ਸੋ ਆਰਾਮ ਨਾਲ 9 ਰੁਪਏ 3 ਪੈਸੇ ਜੋ ਸਰਕਾਰੀ ਰੇਟ ਆ, ਉਹ ਇੱਟਾਂ ਦਾ ਦਿੱਤਾ ਜਾਂਦਾ ਤੇ ਮੰਥਲੀ 9 ਰੁਪਏ ਹਿਸਾਬ ਨਾਲ ਹੀ 1500 ਇੱਟ ਅਸੀਂ ਕੱਢ ਦਿੰਨੇ ਆ ਤੇ ਸਾਨੂੰ ਮਹੀਨੇ ਦਾ ਸਾਲ ਲਾ ਲਓ 30 ਤੋਂ 32 ਹਜ਼ਾਰ ਰੁਪਇਆ ਬਣ ਜਾਂਦਾ। ਉਹ ਸਾਹਮਣੇ ਕੁਆਟਰ ਆ ਜੀ, ਫ੍ਰੀ ਦਿੱਤਾ, ਖਾਣਾ ਆਪਦਾ। ਸੋ ਸ਼ੇਅਰ ਕਰ ਦਿਓ ਜੀ, ਜਿਹੜੇ ਬੇਰੁਜ਼ਗਾਰ ਫਿਰਦੇ ਮੇਰੇ ਵਰਗੇ ਕੰਮ ਤੇ ਲੱਗ ਜਾਣਗੇ। ਧੰਨਵਾਦ ਜੀ।